ਮਾਨਯੋਗ ਪੁਲਿਸ ਕਮਿਸ਼ਨਰ ਅਮਰਸਰ ਜ਼ਿਲ੍ਹਾ ਗੁਰਪ੍ਰੀਤ ਸਿੰਘ ਕੋਲਰ ਸਾਹਿਬ ਉਹਨਾਂ ਦੇ ਹਦਾਇਤਾਂ ਅਨੁਸਾਰ ਇੱਕ ਪੀਐਸ ਸਦਰ ਨੇ ਅੰਡਰ ਦ ਲੀਡਰਸ਼ਿਪ ਆਫ ਸ੍ਰੀ ਹਰਿੰਦਰ ਸਿੰਘ ਐਸਐਚਓ ਤੇ ਏਐਸਪੀ ਨਾਰਥ ਸ੍ਰੀ ਰੇਸ਼ਾ ਭੋਲਾ ਜੀ ਇਹਨਾਂ ਨੇ ਮਰਡਰ ਟ੍ਰੇਸ ਮਰਡਰ ਕੇਸ ਇੱਕ ਟ੍ਰੇਸ ਕੀਤਾ ਜਿਹੜਾ ਕਿ ਐਫਆਈਆਰ ਨੰਬਰ 48 ਹੈ ਡੇਟਡ 13 4 2025 ਅੰਡਰ ਸੈਕਸ਼ਨ 103 ਨਿਕ 61 2373 253 190 91 3 बीएनएस ते आमजाक तह इसे च लोकल पुलिस ने 3 बंदे रेस्ट ਕੀਤੇ ਐ ਅਮਰਪ੍ਰੀਤ ਸਿੰਘ ਅਲਾਈਸ ਬਬਲੂ ਆਕਾਸ਼ ਦੀਪ ਸਿੰਘ ਅਲਾਈਸ ਕਸੀ ਤੇ ਸ਼ੇਰਾ son of ਜਨਕਰਾਜ ਇਹਨਾਂ ਨੇ ਬੇਸਿਕਲੀ 12 ਤਰੀਕ 12 اپریل 2025 ਨੂੰ ਇੱਕ ਮਰਡਰ ਕੀਤਾ ਸੀਗਾ ਰਾਤ ਦੇ 11 ਵਜੇ ਲਾਗੇ-ਤਾਕੇ ਉਹ ਡਿਸੀਜ਼ ਦਾ ਨਾਮ ਹੈ ਅਰਨਵ ਸਿੰਘ ਲਾਇਸ ਲਵ ਇਹ ਬੇਸਿਕਲੀ ਜਿਹੜਾ ਲਵ ਹੈ ਉਹਦਾ ਤੇ ਹਰਸ਼ਵੀਰ ਦਾ ਤਕਰੀਬਨ 1 April ਦੇ ਲਾਗੇ-ਤਾਕੇ ਝਗੜਾ ਹੋਇਆ ਸੀ ਤੇ ਹਰਸ਼ਪ੍ਰੀਤ ਨੇ ਆਪਣੇ ਚਾਚੇ ਨੂੰ ਬਬਲੂ ਨੂੰ ਇਸ ਝਗੜੇ ਬਾਰੇ ਦੱਸਿਆ ਤੇ ਜਿਹੜਾ ਬਬਲੂ ਹੈ ਉਨੇ ਆਪਣੇ ਯਾਰ ਦੋਸਤ ਇਕੱਠੇ ਕੀਤੇ ਉਹਦੇ ਮਗਰ ਲੱਗਿਆ ਜਿਹੜਾ ਡਿਸੀਜ਼ ਹੈ ਲਵ ਤੇ ਜਦੋਂ ਉਹਦੇ ਮਗਰ ਲੱਗੇ ਇਹਨਾਂ ਨੇ 12 ਤਰੀਕ ਨੂੰ ਰੈਕੀ ਰੋਕੀ ਕੀਤੀ ਪ੍ਰੋਪਰ ਤੇ ਜਦੋਂ ਰੈਕੀ ਕਰਨ ਤੋਂ ਬਾਅਦ ਦਿਨੇ ਇਹਨਾਂ ਨੇ ਰੈਕੀ ਕੀਤੀ ਤੇ ਰਾਤੀ 11 ਵਜੇ ਇਹਨੂੰ ਲਵ ਨੂੰ ਇਹਨਾਂ ਨੇ ਗੋਲੀਆਂ ਮਾਰ ਕੇ ਦਾ ਕਤਲ ਕਰਤਾ ਤੇ ਜਿਵੇਂ ਹੀ ਲੋਕਲ ਪੁਲਿਸ ਨੂੰ ਪਤਾ ਚੱਲਿਆ ਤੇ ਸ਼੍ਰੀ ਰਿਸ਼ਭ ਭੋਲਾ ਜੀ ਨੇ ਟੀਮਸ ਬਣਾਈ ਤੇ ਵਕਫਾ ਖਾਮਾ ਤੇ ਭੇਜੀਆਂ ਤੇ ਉਹਦੇ ਵਿੱਚ ਸਾਨੂੰ ਅ ਨਾ ਮੜਕ ਤਿੰਨ ਦੋਸ਼ੀ ਅਸੀਂ ਰੈਸਟ ਕੀਤੇ ਹੈ ਤੇ ਜਿਹੜੇ ਤਿੰਨ ਦੋਸ਼ੀ ਨੇ ਇਹ ਬੇਸਿਕਲੀ ਆ ਆਪਸ ਵਿੱਚ ਇੱਕ ਦੂਸਰੇ ਨੂੰ ਜਾਣਨ ਵਾਲੀ ਹੈਗੇ ਐ ਤੇ ਜਿਹੜਾ ਕੱਸੀ ਹੈ ਇਹਦੇ ਕੋਲੋਂ ਸਾਨੂੰ ਮੋਟਰਸਾਈਕਲ ਮਿਲਿਆ ਤੇ ਜਿਹੜਾ ਸ਼ੇਰਾ ਹੈ ਇਹਦੇ ਕੋਲੋਂ ਸਾਨੂੰ ਇੱਕ ਪੁਆਇੰਟ ਟਿਬੋਰ ਦੀ ਪਿਸਤਲ ਦੀ ਰਿਕਵਰੀ ਹੋਈ ਹੈ ਜਿਹੜੀ ਕਿ ਨਾਨ ਲਾਇਸੈਂਸਡ ਹੈ ਤੇ ਦੇਸੀ ਪੈਸਟਰ ਲੈ ਉਮਰ ਇਹਨਾਂ ਦੀ ਬੇਸਿਕਲੀ 27-28 ਸਾਲ ਦੇ ਲਾਗੇ ਤੱਕ ਉਮਰ ਹੈਗੀ ਹੈ ਤੇ ਜਿਹੜੇ ਇਕਯੂਜ਼ ਨੇ ਹੈ ਤੇ ਕੋਈ ਪਰਚਾ ਨਹੀਂ ਹੈਗਾ ਜਿਹੜਾ ਡਿਸੀਜ਼ਡ ਹੈ ਉਹਦੇ ਤੇ ਕੋਈ ਸਨੇਚਿੰਗ ਦੇ ਪਰਚੇ ਤੇ ਇਹਦੇ ਆਪਣਾ 307 ਦਾ ਵੀ ਪਰਚਾ 2019 ਦਾ ਚੱਲ ਰਿਆ ਸੀਗਾ ਤੇ ਇਹਨਾਂ ਦੀ ਮਾਣੀ ਮੋਟੀ ਲਗਦਾ ਤਾਪਸਿਤ ਸੀਗੀ ਪਰ ਜਦੋਂ ਹਰਸ਼ਵੀਰ ਨਾਲ ਲੜਾਈ ਹੋਈ ਇਹਦੀ ਅਰਨਵ ਦੀ ਉਸ ਤੋਂ ਬਾਅਦ ਥੋੜੇ ਜ਼ਿਆਦਾ ਐਕਟਿਵੇਟ ਹੋ ਗਏ ਬਬਲੂ ਹਣੀ ਇਹ ਇਹਨਾਂ ਨੇ ਅਟੈਕ ਕੀਤਾ ਤੇ ਗੋਲੀ ਮਾਰ ਕੇ ਦਾ ਕਤਲ ਕੀਤਾ ਤੇ ਹੋਰ ਵੀ 6-7 ਲੋਕ ਹੈਗੇ ਆ ਜਿਨੇ ਪਨਾਹ ਵੀ ਦਿੱਤੀ ਹੈ ਤੇ ਬਾਕੀ ਵੀ 6 ਲੋਕ ਹੈਗੇ ਆ ਜਿਹੜੇ ਹੋਰ ਵੀ ਇਨਵੋਲਟ ਸਿਗੇ ਤੇ ਜਿਵੇਂ ਸਾਨੂੰ ਅਸੀਂ ਉਹਨਾਂ ਲਈ ਵੀ ਉਹਨਾਂ ਨੂੰ ਫ੍ਰੈਂਡਲੀ ਵੀ ਟੀਮਸ ਬਣਾਈ ਹੈ ਤੇ ਜਿਵੇਂ ਪਤਾ ਚੱਲੂਗਾ ਉਹ ਵੀ ਅਸੀਂ ਜਿਵੇਂ ਫੜੇ ਜਾਣਗੇ ਉਵੇਂ ਅਸੀਂ ਤੁਹਾਡੇ ਤੱਕ